ਮਾਮਲਾ ਸਾਹਮਣੇ ਆਂਦਾ ਹੈ ਜੀ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਇੱਕ ਹਸਪਤਾਲ ਦਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਮਰੀਜ਼ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੰਗਾਮਾ ਕਰ ਦਿੱਤਾ ਜਾਂਦਾ। ਦੱਸਦੀ ਕਿ ਡਾਕਟਰ ਤੇ ਮਰੀਜ਼ ਦੇ ਪਰਿਵਾਰਕ ਮੈਂਬਰ ਆਮੋ ਸਾਹਮਣੇ ਹੋ ਜਾਂਦੇ ਨੇ, ਪੈਸੇ ਨੂੰ ਲੈ ਕੇ ਬਹਿਸਬਾਜ਼ੀ ਹੁੰਦੀ ਹੈ, ਗੱਲ ਪੁਲਿਸ ਤੱਕ ਪਹੁੰਚ ਜਾਂਦੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਪਿਤਾ ਦਾ ਬ੍ਰੇਨ ਦਾ ਆਪਰੇਸ਼ਨ ਹੋਣਾ ਸੀ, ਡਾਕਟਰ ਨੇ 40,000 ਦਾ ਪੈਕੇਜ ਕੀਤਾ ਸੀ, ਪਰ ਬਿੱਲ ਥੋੜਾ ਥੋੜਾ ਕਰਕੇ ਲੱਖ ਰੁਪਏ ਦੇ ਕਰੀਬ ਬਣਾ ਦਿੱਤਾ ਜਾਂਦਾ ਹੈ ਤੇ ਬਾਅਦ ਦੇ ਵਿੱਚੋਂ 1 ਲੱਖ ਰੁਪਏ ਦਾ ਬਿੱਲ ਹੋਰ ਬਣਾਇਆ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਪੁਲਿਸ ਨੂੰ ਬੁਲਾਇਆ ਹੈ ਮੌਕੇ ਤੇ। ਉਧਰ ਹੀ ਮੀਡੀਆ ਨੇ ਬਦਤਮੀਜ਼ੀ ਕਰਨ ਦੀ ਗੱਲ ਵੀ ਆਖੀ ਹੈ। ਮੀਡੀਆ ਨੇ ਕਿਹਾ ਕਿ ਸਾਡੇ ਨਾਲ ਵੀ ਬਦਤਮੀਜ਼ੀ ਕੀਤੀ ਗਈ ਹੈ। ਪੀੜਤ ਪਰਿਵਾਰ ਦਾ ਇਹ ਵੀ ਕਹਿਣਾ ਹੈ ਕਿ ਸਾਡਾ ਆਯੁਸ਼ਮਾਨ ਕਾਰਡ ਵੀ ਬਣਿਆ ਹੋਇਆ ਹੈ, ਪਰ ਆਯੁਸ਼ਮਾਨ ਕਾਰਡ ਤੇ ਡਾਕਟਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਸੁਵਿਧਾਵਾਂ ਉਪਲਬਧ ਹੀ ਨਹੀਂ ਹਨ, ਜਿਸ ਦੇ ਚੱਲਦੇ ਅਸੀਂ ਹੁਣ 1.25 ਲੱਖ ਰੁਪਏ ਤੱਕ ਦਾ ਬਿੱਲ ਅਦਾ ਕਰ ਚੁੱਕੇ ਹਾਂ। ਲੱਖ ਰੁਪਏ ਦੇ ਕਰੀਬ ਡਾਕਟਰ ਵੱਲੋਂ ਹੋਰ ਬਿੱਲ ਬਣਾਇਆ ਜਾ ਰਿਹਾ ਹੈ, ਜੋ ਅਸੀਂ ਦੇਣ ਦੇ ਵਿੱਚ ਅਸਮਰਥ ਹਾਂ। ਦੇਖ ਸਕਦੇ ਹੋ ਕਿ ਹਸਪਤਾਲ ਦੇ ਵਿੱਚ ਹਾਈ ਵੋਲਟੇਜ ਡਰਾਮਾ ਹੋ ਜਾਂਦਾ ਹੈ। ਡਾਕਟਰ ਨਾਲ ਜਦੋਂ ਗੱਲਬਾਤ ਕੀਤੀ ਗਈ, ਡਾਕਟਰ ਨੇ ਦੱਸਿਆ ਕਿ ਇਹ ਮਰੀਜ਼ ਜਿਸ ਦਾ ਨਾਮ ਬਲਵਿੰਦਰ ਹੈ, ਸਾਡੇ ਕੋਲ ਆਇਆ ਸੀ, ਇਸ ਨੂੰ ਬ੍ਰੇਨ ਹੈਮਰੇਜ ਹੋਇਆ ਸੀ, ਇਲਾਜ ਕੀਤਾ ਗਿਆ ਹੈ ਤੇ ਹੁਣ ਤੱਕ ਮਰੀਜ਼ ਤੇ 1.75 ਲੱਖ ਰੁਪਏ ਦੇ ਕਰੀਬ ਖਰਚਾ ਆ ਚੁੱਕਿਆ ਹੈ। ਪਰਿਵਾਰਕ ਮੈਂਬਰਾਂ ਵੱਲੋਂ ਲੱਖ ਰੁਪਏ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਸਾਰੀ ਜਾਣਕਾਰੀ ਉਹਨਾਂ ਕਿਹਾ ਕਿ ਅਸੀਂ ਮਰੀਜ਼ ਦੇ ਪਰਿਵਾਰਕ ਮੈਂਬਰਾਂ ਨੂੰ ਦਿੰਦੇ ਆਏ ਹਾਂ, ਪਰ ਮਰੀਜ਼ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਾਣ ਕੇ ਹੰਗਾਮਾ ਕੀਤਾ ਜਾ ਰਿਹਾ ਹੈ। ਪੈਸੇ ਨਾ ਦੇਣ ਦੇ ਮਾਰਨ ਉਹ ਆਨਾਕਾਨੀ ਕਰ ਰਹੇ ਨੇ, ਜਿਸ ਤੋਂ ਬਾਅਦ ਉਹਨਾਂ ਹੰਗਾਮਾ ਕੀਤਾ ਹੈ।
ਬਾਬਾ ਜੀ, ਕੀ ਨਾਮ ਤੁਹਾਡਾ ਤੇ ਕੀ ਗੱਲ?
ਮੇਰਾ ਆਕਾਸ਼ਦੀਪ ਸਿੰਘ ਹੈ ਜੀ ਨਾਂ।
ਹਾਂਜੀ, ਕੀ ਗੱਲ?
ਇੱਥੇ ਰਾਧੇ ਕ੍ਰਿਸ਼ਨਾ ਮਤਲਬ Hospital 'ਚ ਇਹਨਾਂ ਦਾ ਇਲਾਜ ਚੱਲ ਰਿਹਾ ਜੀ। ਬ੍ਰੇਨ ਅਟੈਕ ਹੋ ਗਿਆ ਜੀ ਇਹਨਾਂ ਨੂੰ ਤੇ ਡਾਕਟਰ ਹੁਣ ਤੱਕ 1.75 ਲੱਖ ਰੁਪਏ ਬਣਾ ਕੇ ਬੈਠੇ ਆ ਜੀ ਤੇ 1.25 ਲੱਖ ਰੁਪਏ ਆਪਾਂ ਦੇ ਦਿੱਤਾ ਤੇ 70,000 ਰੁਪਏ ਹੋਰ ਬਣਾ ਕੇ ਬੈਠੇ ਆ ਜੀ। ਤੇ ਥੋੜਾ ਇਹਨਾਂ ਨੂੰ ਕਿਹਾ ਵੀ ਸ਼ੋਰਟ ਮਤਲਬ ਕਰੋ ਤੁਸੀਂ, ਤੇ ਨਹੀਂ ਕਰਦੇ ਪਏ। 104 ਤੇ ਵੀ ਆਪਾਂ ਜਿੱਦਾਂ ਆਯੁਸ਼ਮਾਨ ਕਾਰਡ 104 ਤੇ ਫੋਨ ਲਾ ਕੇ ਵੇਖਿਆ ਜੀ, ਤੇ ਉਹ ਵੀ ਇਹਨਾਂ ਨੇ ਕੱਟ ਕੇ ਤੇ ਕਹਿੰਦੇ ਵੀ ਡਾਕਟਰ ਸਾਹਿਬ ਨਾਲ ਤੁਸੀਂ ਗੱਲ ਕਰ ਲਿਓ। ਹਾਂਜੀ।
ਕੌਣ ਹੈ ਤੁਹਾਡੇ ਇੱਥੇ?
ਮੇਰੇ ਫਾਦਰ ਸਾਹਿਬ ਹੈ ਜੀ।
ਕੀ ਨਾਮ ਹੈ ਤੇ ਕਿੰਨੀ ਉਮਰ ਹੈ?
ਬਲਵਿੰਦਰ ਸਿੰਘ ਹੈ ਜੀ, 45 ਈਅਰ ਓਲਡ ਹੈ ਉਹਨਾਂ ਦੀ ਹੈਗੀ ਹੈ।
ਕਿੰਨੀ ਤਰੀਕ ਨੂੰ ਤੁਸੀਂ ਲੈ ਕੇ ਆਏ?
4 ਤਰੀਕ ਨੂੰ ਉਹਨਾਂ ਨੂੰ ਕਰਾਇਆ ਜੀ ਤੇ 5 ਤਰੀਕ ਨੂੰ ਇਹਨਾਂ ਨੇ ਆਪਰੇਟ ਕੀਤਾ। 40,000 ਦਾ ਪੈਕੇਜ ਦੱਸਿਆ ਜੀ ਇਹਨਾਂ ਨੇ ਤੇ ਹੁਣ ਥੋੜਾ 15,000 ਰੁਪਏ, 7,000 ਰੁਪਏ ਵੈਂਟੀਲੇਟਰ ਦਾ ਦੱਸਦੇ ਜੀ ਤੇ 15,000 ਰੁਪਏ ਟੋਟਲ ਖਰਚਾ ਜਾਂਦਾ, ਪਲੱਸ ਆਈ ਜਾਂਦਾ ਆਉਣ ਜਾਣ ਦਾ। ਚਲੋ ਸਾਨੂੰ ਉਹ ਵੀ ਦਾ ਤੇ ਹੁਣ ਕੋਈ ਦੱਸਦੇ ਨਹੀਂ ਪਏ, ਮਤਲਬ ਵਧਾਈ ਜਾਂਦੇ ਅੱਗੇ।
ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਅਸੀਂ ਇਨਸਾਫ ਚਾਹੁੰਦੇ ਹਾਂ ਵੀ ਸਾਨੂੰ ਠੀਕ ਕਰਨ ਇਲਾਜ ਉਹਨਾਂ ਦਾ ਵਧੀਆ ਕਰਨ ਤੇ ਆ ਜੋ ਵੀ ਪੇਸ਼ੈਂਟ ਨੂੰ ਕੋਈ ਤਕਲੀਫ ਹੁੰਦੀ ਤੇ ਉਹਦੇ ਜ਼ਿੰਮੇਦਾਰ ਇਹ ਹੋਣਗੇ ਜੀ।
ਕੀ ਕਾਰਡ ਬਣਿਆ ਤੁਹਾਡਾ ਆਯੁਸ਼ਮਾਨ?
ਕਾਰਡ ਹਾਂਜੀ ਬਣਿਆ ਜੀ ਉਹਨਾਂ ਦਾ।
ਕੀ ਕਹਿੰਦੇ ਆ?
ਕੋਈ 104 ਤੇ ਆਪਾਂ ਉਦਾਂ ਵੀ ਪੁੱਛਿਆ, ਕਹਿੰਦੇ ਨਹੀਂ ਉਹਦਾ ਹੈ ਨਹੀਂ ਵਿੱਚ ਪੈਕੇਜ ਨਹੀਂ ਹੈਗੇ ਜੀ।
ਅੱਛਾ, ਤੇ ਇਹਨਾਂ ਨੇ 40,000 ਦਾ ਪੈਕੇਜ ਕੀਤਾ ਸੀ?
ਹਾਂਜੀ, 40,000 ਦਾ
ਕਿੰਨੇ ਪੈਸੇ ਤੁਹਾਡੇ ਕੋਲ ਲੈ ਚੁੱਕੇ ਆ ਤੱਕ?
ਹੁਣ ਤੱਕ 1.25 ਲੱਖ ਰੁਪਏ ਲਾਏ, ਪਲੱਸ ਹੀ ਹੋ ਗਿਆ ਜੀ।
ਟੋਟਲ ਕਿੰਨੇ ਪੈਸੇ ਤੁਹਾਡੇ ਇੱਥੇ ਲੱਗ ਚੁੱਕੇ ਨੇ?
ਟੋਟਲ 1.25 ਲੱਖ ਤੋਂ ਪਲੱਸ ਹੋ ਗਿਆ ਜੀ।
ਕਿੰਨਾ ਬਿੱਲ ਬਣਿਆ? ਕਿੰਨਾ ਬਿੱਲ ਬਣਿਆ ਹੁਣ?
1.25 ਲੱਖ, 1.75 ਲੱਖ ਰੁਪਏ ਬਣਿਆ ਜੀ।
ਕੀ ਕਹਿੰਦੇ ਹੋ?
ਹੁਣ ਕੋਈ ਦੱਸਦੇ ਨਹੀਂ ਹੈ ਕੋਈ।
ਹੁਣ ਕੀ ਕਹਿੰਦੇ?
ਹੁਣ ਇਹ ਸਰ ਇਹੀ ਕਹਿ ਰਿਹਾ ਕਿ ਮਤਲਬ
ਕੋਈ ਆਯੁਸ਼ਮਾਨ ਦਾ ਨਹੀਂ ਕਰਦੇ ਪਏ।
ਪੁਲਿਸ ਤੁਸੀਂ ਬੁਲਾਈ ਸੀ ਜਾਂ ਉਹਨਾਂ ਨੇ ਬੁਲਾਈ ਸੀ?
ਪੁਲਿਸ ਉਹਨਾਂ ਨੇ ਬੁਲਾਇਆ।
ਪੁਲਿਸ ਉਹਨਾਂ ਨੇ ਬਣਾਈ ਜੀ, ਡਾਕਟਰ ਸਾਹਿਬ ਨੇ।
ਤੇ ਲੱਗਦਾ ਨਹੀਂ ਕਿ ਨਾ ਪੁਲਿਸ ਵਾਲੇ ਵੀ ਰਲੇ ਪਏ ਉਹਨਾਂ ਨਾਲ?
ਪੁਲਿਸ ਵਾਲੇ ਤੇ ਕੋਈ ਗੱਲਬਾਤ ਨਹੀਂ ਕਰਦੇ, ਮੋਟਰਸਾਈਕਲ ਨੂੰ ਸਗੋਂ ਮਾਰ ਕੇ ਕੈਮਰੇ ਨੂੰ ਲੱਤ ਤੇ ਗਾਂਹ ਗਏ ਆ ਜੀ, ਕੋਈ ਗੱਲਬਾਤ ਨਹੀਂ ਸੁਣਦੇ ਜੀ। ਹਾਂਜੀ, ਡਾਕਟਰ ਸਾਹਿਬ ਵੀ ਸਗੋਂ ਉੱਦਣ ਦੇ ਨਹੀਂ ਸਾਨੂੰ ਚੰਗੀ ਤਰ੍ਹਾਂ ਗੱਲਬਾਤ ਕਰਦੇ ਪਏ।
ਟਾਈਮ ਤੇ ਡੈਜ਼ਿਗਨੇਸ਼ਨ ਦੱਸ ਦਿਓ ਸਰ।
ਆਪਣੇ ਹਸਪਤਾਲ ਦਾ ਨਾਮ ਇੱਧਰ ਦੱਸ ਦਿਓ।
ਇਹ ਦੱਸ ਦਿਓ।
ਹਾਂਜੀ।
ਮੇਰਾ ਨਾਮ ਰਮਨ ਹੈ। ਮੈਂ ਸ਼੍ਰੀ ਰਾਧਾ ਕ੍ਰਿਸ਼ਨਾ ਮੈਡੀਸਿਟੀ, ਪਿੱਲਰ ਨੰਬਰ 36, ਬਟਾਲਾ ਰੋਡ ਤੇ Hospital ਹੈ। ਇਹ ਪੇਸ਼ੈਂਟ ਸਾਡੇ ਕੋਲ 4 ਤਰੀਕ ਨੂੰ ਆਇਆ।
ਕੀ ਨਾਮ ਹੈ ਤੁਹਾਡਾ?
ਪੇਸ਼ੈਂਟ ਦਾ ਨਾਮ ਬਲਵਿੰਦਰ ਸਿੰਘ ਹੈ। ਪੇਸ਼ੈਂਟ ਦੇ ਹੈਮਰੇਜ ਹੋ ਗਿਆ, ਜਿਹਦੇ ਨਾਲ ਇਹਦੀ 5 ਤਰੀਕ ਨੂੰ ਡਾਕਟਰ ਪੰਕਜ ਉੱਪਲ ਨੇ ਸਰਜਰੀ ਕੀਤੀ ਹੈ ਔਰ ਸਰਜਰੀ ਦੌਰਾਨ ਪੇਸ਼ੈਂਟ ਦੇ ਵਾਰਿਸ ਜਾਂ ਪੇਸ਼ੈਂਟ ਦੇ ਜਿੰਨੇ ਵੀ ਰਿਲੇਟਿਵ ਹੈ, ਉਹਨਾਂ ਸਾਰਿਆਂ ਕੋਲ ਕੰਸੈਂਟ ਲਿੱਤੇ ਗਏ ਹੈ ਔਰ ਕੱਲੀ ਕੱਲੀ ਚੀਜ਼ ਇਹਨਾਂ ਨੂੰ ਐਕਸਪਲੇਨ ਕੀਤੀ ਗਈ ਹੈ। ਔਰ ਉਹਦੇ 2 ਦਿਨ ਬਾਅਦ ਪੇਸ਼ੈਂਟ ਦੀ ਟ੍ਰੈਕਲੋਸਟਮੀ ਕੀਤੀ ਹੈ। ਉਹਦੇ ਬਾਰੇ ਵੀ ਪੇਸ਼ੈਂਟ ਦੇ ਕੰਸੈਂਟ ਲਿੱਤੇ ਗਏ ਆ ਔਰ ਕੱਲੀ ਕੱਲੀ ਚੀਜ਼ ਪੇਸ਼ੈਂਟ ਨੂੰ ਸਮਝਾਈ ਗਈ ਹੈ।
ਡਾਕਟਰ ਸਾਹਿਬ, ਰੋਜ਼ ਦਾ ਕਿੰਨਾ ਖਰਚਾ ਪੈ ਰਿਹਾ ਆਈਸੀਯੂ ਦਾ?
ਆਈਸੀਯੂ ਦਾ ਰੋਜ਼ ਦਾ ਇਹਨਾਂ ਨੂੰ 8000 ਆਈਸੀਯੂ ਦਾ ਪੈ ਰਿਹਾ, 2000 ਦੀ ਇਹਨਾਂ ਨੂੰ ਆਕਸੀਜਨ ਦਾ ਪੈ ਰਿਹਾ ਖਰਚਾ।
ਇਹਨਾਂ ਰੌਲਾ ਕਿਸ ਚੀਜ਼ ਦਾ ਪਾਇਆ ਜੀ ਇਹਨਾਂ ਨੇ?
ਦੇਖੋ ਜੀ, ਇਹ ਪੇਸ਼ੈਂਟ ਪਿਛਲੇ 4 ਦਿਨ ਤੋਂ Hospital ਇਹਨਾਂ ਕੋਲ ਡਿਮਾਂਡ ਕਰ ਰਿਹਾ ਕਿ ਇਹਨਾਂ ਦੇ ਪੈਸੇ ਡਿਊ ਹੋ ਗਏ ਆ, ਸਾਨੂੰ ਅਸੀਂ ਪੈਸੇ ਦਿਓ ਦੇ। ਔਰ ਅੱਜ ਜਦੋਂ ਪੰਜਵੇਂ ਦਿਨ ਪੇਸ਼ੈਂਟ ਕਹਿੰਦਾ ਜੀ ਅਸੀਂ ਪੈਸਾ ਸਾਡੇ ਕੋਲ ਕੋਈ ਨਹੀਂ ਗਾ ਔਰ ਨਹੀਂ ਦੇਣਾ, ਤੇ ਪੇਸ਼ੈਂਟ ਇੱਦਾਂ ਲੈ ਕੇ ਜਾਣਾ ਹੈ, ਤੇ ਜਦ ਕਿ ਇਹਨਾਂ ਦਾ ਪੇਸ਼ੈਂਟ ਇਸ ਵੇਲੇ ਬਿਲਕੁਲ ਠੀਕ ਹੈਗਾ। ਤੇ ਅਸੀਂ ਅਸੀਂ ਵੀ ਚਾਹੁੰਦੇ ਹਾਂ ਕਿ ਪੇਸ਼ੈਂਟ ਜਿਹੜਾ ਬਿਲਕੁਲ ਠੀਕ ਹੋ ਗਿਆ ਹੈ ਔਰ Hospital ਦੇ ਸਟਾਫ ਔਰ ਡਾਕਟਰਾਂ ਦੀ ਡੇਲੀ ਵਿਜ਼ਿਟ ਨਾਲ ਇੰਨੀ ਮਿਹਨਤ ਲੱਗੀ ਹੈ, ਅਸੀਂ ਚਾਹੁੰਦੇ ਹਾਂ ਕਿ Hospital ਨੂੰ ਇੱਕ ਰਿਸਪੈਕਟੇਬਲ ਅਮਾਉਂਟ ਦਿੱਤੀ ਜਾਵੇ, ਜਿਹਦੇ ਨਾਲ ਕਿ ਤਾਂ ਕਿ Hospital ਦੇ ਜਿਹੜੇ ਐਕਸਪੈਂਡੀਚਰ ਹੈਗੇ ਆ ਔਰ ਮੈਡੀਸਿਨ ਦੇ ਜਿਹੜੀ ਪੇਸ਼ੈਂਟ ਨੂੰ ਲੱਗੀ ਹੈ, ਉਹਦੇ ਪੈਸੇ ਦੀ ਡਿਮਾਂਡ ਕਰ ਰਿਹਾ, ਉਹ ਜੈਨੂਇਨ ਡਿਮਾਂਡ ਹੈਗੀ ਹੈ।
ਹੁਣ ਹੁਣ ਤਾਈਂ ਕਿੰਨੇ ਪੈਸੇ ਦੇ ਦਿੱਤੇ ਇਹਨਾਂ ਨੇ?
ਡਾਕਟਰ ਸਾਹਿਬ, ਜਿਹੜਾ ਇਲਾਜ ਕੀਤਾ ਗਿਆ ਇਸ ਦਾ ਕੋਈ ਤੁਹਾਡੇ ਹਸਪਤਾਲ 'ਚ ਕੋਈ ਆਯੁਸ਼ਮਾਨ ਕਾਰਡ ਹੀ ਚੱਲਦਾ ਇੱਥੇ?
ਆਯੁਸ਼ਮਾਨ ਕਾਰਡ ਸਾਡੇ Hospital ਚੱਲਦੇ ਨੇ, ਜਿਹਦੇ 'ਚ ਅਸੀਂ ਡਾਇਲਿਸਿਸ ਫ੍ਰੀ ਕਰਦੇ ਹਾਂ, ਯੂਰੋਲੋਜੀ ਦਾ ਸਾਰਾ ਕੰਮ ਫ੍ਰੀ ਕਰਦੇ ਹਾਂ। ਉਸ ਤੋਂ ਇਲਾਵਾ ਅਸੀਂ ਸਾਡੇ ਚੂਲੇ ਵੀ ਫ੍ਰੀ ਹੁੰਦੇ ਨੇ।
ਨਹੀਂ, ਇਹਨਾਂ ਦਾ ਜਿਹੜਾ ਆਪਰੇਸ਼ਨ ਹੋਇਆ ਉਹ ਕਾਹਦਾ ਆਇਆ ਤੇ ਉਹ ਵੀ ਚੱਲਦਾ ਇੱਥੇ?
ਹੈਮਰੇਜ ਦਾ ਜੋ ਜੀ, ਬ੍ਰੇਨ ਹੈਮਰੇਜ।
ਉਹ ਆਯੁਸ਼ਮਾਨ 'ਚ ਨਹੀਂ ਕਵਰ ਹੁੰਦਾ।
ਕਿਹੜੀ ਚੀਜ਼?
ਕਿਹੜੀ ਚੀਜ਼ ਦਾ ਇਲਾਜ ਹੋਇਆ?
ਕਰਨੋਟਮੀ।
ਹੋਰ ਕੀ ਦਿੱਤਾ ਦਵਾ?
ਕਰਨੋਟਮੀ ਤੋਂ ਬਾਅਦ ਟ੍ਰੈਕਲੋਸਟਮੀ ਹੋਈ ਹੈ। ਇਹ ਦੋਨੇ ਆਯੁਸ਼ਮਾਨ 'ਚ ਕਵਰ ਨਹੀਂ ਹੁੰਦੀਆਂ।
ਨਿਊਰੋਲੋਜੀ ਦਿਮਾਗ ਦੀ ਹੋਈ?
ਹਾਂ, ਉਹਦੇ 'ਚ ਸਾਰਾ ਦਿਮਾਗ ਦਾ ਇੱਕ ਹਿੱਸਾ ਨਿਕਾਲ ਕੇ ਉਹਨੂੰ ਚੰਗੀ ਤਰ੍ਹਾਂ ਅੰਦਰੋਂ ਜਿਹੜਾ ਵੀ ਬਲੱਡ ਜੰਮਿਆ ਹੋਇਆ ਸੀ, ਸਾਰਾ ਬਾਹਰ ਨਿਕਾਲਿਆ। ਉਹ ਆਯੁਸ਼ਮਾਨ 'ਚ ਕਵਰ ਨਹੀਂ ਹੁੰਦਾ। ਜਿਹੜੀਆਂ ਬਾਕੀ ਚਾਰ ਚੀਜ਼ਾਂ ਹੁੰਦੀਆਂ, ਉਹ ਅਸੀਂ ਰੋਜ਼ ਪਬਲਿਕ ਨੂੰ ਸਰਵਿਸ ਦਿੰਦੇ ਹਾਂ, ਜਿਹਦੇ 'ਚ ਐਵਰੇਜ ਰੋਜ਼ ਦੇ ਸਾਡੇ ਕੋਲ 10 ਡਾਇਲਿਸਿਸ ਹੁੰਦੇ ਆ। ਉਹਦੇ ਨਾਲ ਚੂਲਾ।
ਕਿੰਨੇ ਰੋਜ਼ ਇਹਨਾਂ ਦੇ ਪੈਸੇ ਬਣ ਚੁੱਕੇ ਹੁਣ ਤੱਕ ਤੇ ਕਿੰਨੇ ਇਹਨਾਂ ਦੇ ਤੁਸੀਂ ਬਣਾਇਆ?
ਕਿੰਨੇ ਟੋਟਲ ਬਿੱਲ ਬਣਿਆ ਤੇ ਕਿੰਨੇ ਦੇ ਦਿੱਤੇ ਹੋਏ ਇਹਨਾਂ ਨੇ?
ਇਹਨਾਂ ਦਾ 74,000 ਰੁਪਏ ਬਕਾਇਆ ਹੈ। ਇਹਨਾਂ ਨੇ ਦੋ ਸਰਜਰੀ ਹੋਈਆਂ, ਉਸ ਤੋਂ ਇਲਾਵਾ ਅਪਰੋਕਸੀਮੇਟਲੀ ਇਹਨਾਂ ਨੇ ਸਾਨੂੰ 1 ਲੱਖ ਰੁਪਏ ਦਿੱਤਾ ਹੈ। 74,000 ਸਾਡਾ ਬਕਾਇਆ ਹੈਗਾ।
ਪਰ ਮਰੀਜ਼ ਕਹਿ ਰਿਹਾ ਕਿ ਮੈਂ ਪੈਸੇ ਦੇਣ ਦੀ ਹਾਲਤ ਦੇ ਵਿੱਚ ਨਹੀਂ ਹੈ।
ਦੇਖੋ, ਉਹਦੇ ਵਿੱਚ ਕੀ ਹੁੰਦਾ ਹੈ ਕਿ ਐਡਜਸਟਮੈਂਟ ਹੁੰਦੀ ਹੈ। ਜਿਹੜਾ ਕਿ ਸਾਡਾ ਹੈਲਥ ਕੇਅਰ ਸੈਕਟਰ ਹੈ, ਉਹ ਹਰ ਵੇਲੇ ਇਸ ਚੀਜ਼ ਦੇ ਨਾਲ ਹੀ ਹੁੰਦਾ ਹੈ ਕਿ ਪੇਸ਼ੈਂਟ ਦਾ ਵੀ ਕੰਮ ਐਡਜਸਟਮੈਂਟ ਹੋ ਜਾਏ ਔਰ Hospital ਲਾਸ ਨਾ ਹੋਵੇ।
ਇਹਨਾਂ ਨੂੰ ਪੂਰੇ ਇਲਾਜ ਦੀ ਜਾਣਕਾਰੀ ਦਿੱਤੀ ਸੀ ਤੁਸੀਂ ਕਿ ਇੰਨੇ ਪੈਸੇ ਲੱਗਣੇ?
ਇਹਨਾਂ ਨੂੰ ਪੂਰੇ ਇਲਾਜ ਦੀ ਜਾਣਕਾਰੀ ਦਿੱਤੀ ਹੈ, ਵੀਡੀਓ ਕੰਸੈਂਟ ਹੈਗੇ ਹੈ, ਇਹਨਾਂ ਦੇ ਰਿਟਨ ਕੰਸੈਂਟ ਹੈ ਔਰ ਜਿੰਨੇ ਵੀ ਇਹਨਾਂ ਦੇ ਰਿਲੇਟਿਵ ਆਏ, ਸਭ ਦੇ ਸਾਡੇ ਕੋਲ ਕੰਸੈਂਟ ਹੈਗੇ, ਇੱਕ ਇੱਕ ਇਕੱਲੀ ਇਕੱਲੀ ਚੀਜ਼ ਦੇ ਸਾਡੇ ਕੋਲ ਕੰਸੈਂਟ ਹੈਗੇ ਹੈ।
ਸਰ, ਕੀ ਮਸਲਾ ਜੀ? ਹਾਂਜੀ ਸਰ, ਕੀ ਮਸਲਾ ਹੈ ਤੇ ਆਪਣਾ ਜਿਹੜਾ
ਆਓ ਮੁੰਡਿਆ। ਉੱਥੇ ਹਸਪਤਾਲ ਵਾਲਿਆਂ ਨੂੰ ਪੁੱਛੋ, ਮੈਨੂੰ ਕੀ ਪੁੱਛਦੇ?
ਨਹੀਂ, ਤੁਸੀਂ ਕੀ ਕਰਨ ਆਏ ਫਿਰ?
ਤੁਸੀਂ ਕੀ ਕਰਨਾ ਹੈ?
ਹਾਂਜੀ, ਅਸੀਂ ਤੇ ਖਬਰ ਕਰਨੇ ਫਿਰ।
ਤੁਸੀਂ ਕੀ ਕਰਨਾ?
ਹੱਥ ਕਿੱਦਾਂ ਮਾਰਨ ਦੇ ਆਈਡੀ ਨੂੰ?
ਕਰੋ, ਉੱਥੇ ਕਰੋ।
ਆਈਡੀ ਨੂੰ ਹੱਥ ਕਿੱਦਾਂ ਮਾਰਨ ਦੇ ਫਿਰ?
ਮੈਂ ਨਹੀਂ ਮਾਰਦਾ।
ਹੋਰ ਕਿੰਨੇ ਮਾਰੇ ਆ? ਆਈਡੀ ਨੂੰ ਹੱਥ ਕਿੱਦਾਂ ਮਾਰੀਦਾ ਫਿਰ?
ਮੈਨੂੰ ਕੀ ਲੋੜ ਆ ਮਾਰਨ ਦੀ?
ਦੱਸੋ ਨਾ ਫਿਰ, ਤੁਸੀਂ ਕੀ ਕਰਨ ਆਏ ਫਿਰ? ਡਾਕਟਰਾਂ ਨਾਲ ਸੈਟਿੰਗ ਹੋ ਗਈ ਤੁਹਾਡੀ?
ਆ ਬਹਿ ਵੀ ਚੱਲੀਏ।
ਨਹੀਂ, ਡਾਕਟਰਾਂ ਨਾਲ ਸੈਟਿੰਗ ਹੋ ਗਈ ਤੁਹਾਡੀ? ਹਾਂਜੀ। ਓ ਯਾਰ, ਸ਼ਾਰਟ ਕਰ, ਸ਼ਾਰਟ ਕਰ, ਇਹਦੇ ਸ਼ਾਰਟ ਕਰ ਮਲਾ।